ਹਾਂਜੀ, ਮੇਰਾ ਨਾਮ ਮਨਦੀਪ ਸਿੰਘ ਗਰਚਾ ਹੈਗਾ ਜੀ। ਤੇ ਐਗਜ਼ੀਬਿਸ਼ਨ ਜਿਹੜੀ yarnex ਤੇ ਟੈਕਸਟਾਈਲ ਦੀ ਐਗਜ਼ੀਬਿਸ਼ਨ ਲੱਗੀ ਹੈ ਲੁਧਿਆਣੇ, ਅਸੀਂ ਉਹਦੇ ਵਿੱਚ ਪਾਰਟਿਸਿਪੇਟ ਕਰਨ ਆਏ ਹਾਂ, ਵਿਜ਼ਿਟਰ ਹੈਗੇ ਹਾਂ। ਅਸੀਂ ਬੇਸਿਕਲੀ ਇੱਕ US company ਨੂੰ ਰਿਪਰੈਜ਼ੈਂਟ ਕਰਦੇ ਹਾਂ ਇੰਡੀਆ 'ਚ, ਜਿੱਥੋਂ ਦੀ ਲੁਧਿਆਣੇ ਤੋਂ ਤੇ ਦਿੱਲੀ ਤੋਂ, ਕਲਕੱਤਾ ਤੋਂ, ਬੰਬੇ ਤੋਂ ਮਾਲ ਬਣ ਕੇ ਜਾਂਦਾ ਹੈ। ਤੇ ਅਸੀਂ ਦੇਖਣ ਆਏ ਹਾਂ ਇੱਥੇ ਕਿ ਲੁਧਿਆਣੇ 'ਚ ਹੋਰ ਕੀ ਕੀ ਫੈਬਰਿਕਸ, ਹੋਰ ਕੀ ਕੀ ਯਾਰਨਸ, ਫਾਈਬਰਸ ਅਵੇਲੇਬਲ ਹੈਗੇ ਨੇ। ਤੇ ਇਹ ਕਾਫੀ ਵਧੀਆ ਪੱਧਰ ਦੇ ਉੱਤੇ ਇਹ ਐਗਜ਼ੀਬਿਸ਼ਨ ਲੱਗੀ ਹੈ ਤੇ ਮੇਰੇ ਖਿਆਲ ਨਾਲ ਇਹਦਾ ਬਹੁਤ ਫਾਇਦਾ ਹੋਏਗਾ ਸਾਰਿਆਂ ਨੂੰ, ਟੈਕਸਟਾਈਲ ਕੰਪਨੀਆਂ ਨੂੰ, ਬਾਇਰਸ ਨੂੰ ਤੇ ਗਾਰਮੈਂਟ ਕੰਪਨੀਆਂ ਨੂੰ ਆਲ ਓਵਰ ਇੰਡੀਆ।
ਇਸ ਤਰ੍ਹਾਂ ਦੀ ਐਗਜ਼ੀਬਿਸ਼ਨ ਫਾਇਦਾ ਕੀ ਦੇ ਕੇ ਜਾਂਦੀਆਂ ਨੇ?
ਦੇਖੋ ਜੀ, ਨੈਟਵਰਕਿੰਗ ਬਿਜ਼ਨਸ ਦਾ ਇੱਕ ਬਹੁਤ ਵੱਡਾ ਰੋਲ ਹੁੰਦਾ ਨੈਟਵਰਕਿੰਗ ਦਾ, ਜਿਹਦੇ ਵਿੱਚ ਮੈਨੂਫੈਕਚਰਰ ਤੇ ਬਾਇਰ ਆਪਸ 'ਚ ਕਨੈਕਟ ਕਰਦੇ ਨੇ ਤੇ ਇਹ ਇੱਕ ਪਲੇਟਫਾਰਮ ਬਣ ਜਾਂਦਾ ਜਿੱਥੇ ਬਹੁਤ ਸਾਰੇ ਮੈਨੂਫੈਕਚਰਰ ਤੇ ਬਹੁਤ ਸਾਰੇ ਬਾਇਰ ਇਕੱਠੇ ਹੋ ਕੇ ਇੱਕੋ ਟਾਈਮ ਤੇ ਡਿਸਕਸ ਕਰ ਸਕਦੇ ਨੇ। ਤੇ ਇਸ ਤਰ੍ਹਾਂ ਦੀ ਐਗਜ਼ੀਬਿਸ਼ਨ ਇਸ ਚੀਜ਼ ਨੂੰ ਬਹੁਤ ਬੜ੍ਹਾਵਾ ਦਿੰਦੀ ਹੈ। ਗਲੋਬਲ ਲੈਵਲ ਤੇ ਵੀ ਹੁੰਦੀਆਂ ਨੇ ਐਗਜ਼ੀਬਿਸ਼ਨਸ ਤੇ ਬਹੁਤ ਅੱਛੀ ਗੱਲ ਹੈ ਕਿ ਲੁਧਿਆਣੇ ਵੀ ਇਸ ਤਰ੍ਹਾਂ ਦੇ ਇਵੈਂਟਸ ਹੁਣ ਹੋ ਰਹੇ ਨੇ।
ਸਰ, ਜਿਸ ਤਰ੍ਹਾਂ ਕੀ ਨਵੀਂ ਵੈਰਾਈਟੀ ਲੈ ਕੇ ਆ ਰਹੇ ਨੇ ਇਹ, ਕੀ ਕੀ ਦੇਖਿਆ ਗਿਆ?
ਮੈਂ ਹਲੇ ਬੇਸਿਕਲੀ ਕੁਝ ਹੀ ਸਟਾਲਸ ਤੇ ਜਾ ਸਕਿਆ ਹਲੇ, ਕਿਉਂਕਿ ਅੱਜ ਹੀ ਸ਼ੁਰੂ ਹੋਈ ਹੈ, ਪਰ ਇਨੋਵੇਸ਼ਨ ਸਾਰੇ ਪਾਸੇ ਹੀ ਹੈਗੀ ਹੈ, ਯਾਰਨਸ ਦੇ ਵਿੱਚ ਵੀ ਹੈਗੀ ਆ, ਫੈਬਰਿਕਸ ਦੇ ਵਿੱਚ ਵੀ ਹੈਗੀ ਹੈ। ਤੇ ਅਸੀਂ ਵੀ ਦੇਖ ਰਹੇ ਹਾਂ ਕਿ ਸਾਡੇ ਪ੍ਰੋਡਕਟ ਸੈਗਮੈਂਟ ਲਈ ਕੀ ਕੀ ਜ਼ਰੂਰਤਮੰਦ ਚੀਜ਼ ਇੱਥੇ ਮਿਲ ਸਕਦੀ ਹੈ, ਹੋਰ ਕੀ ਨਵੀਂ ਇਨੋਵੇਸ਼ਨਸ ਹੈਗੀਆਂ ਨੇ। ਪਰ ਡੈਫੀਨਿਟਲੀ ਲੁਧਿਆਣਾ ਕਾਫੀ ਗਰੋ ਕਰ ਰਿਹਾ।
ਮੇਰਾ ਨਾਮ ਸੁਮਿਤ ਸਿੰਘ ਹੈ ਜੀ। ਮੈਂ ਲੁਧਿਆਣਾ ਯਾਰਨ ਤੇ ਟੈਕਸਟਾਈਲ ਦੀ ਐਗਜ਼ੀਬਿਸ਼ਨ 'ਚ ਅਸੀਂ ਆਏ ਹਾਂ, ਦੇਖਣ ਆਏ ਹਾਂ। ਕਾਫੀ ਨਵੀਂ ਇਨੋਵੇਸ਼ਨ ਦੇਖਣ ਨੂੰ ਮਿਲ ਰਹੀ ਹੈ। ਹਲੇ ਪੂਰਾ ਅਸੀਂ ਨਹੀਂ ਦੇਖ ਪਾਏ, ਪਰ ਕਾਫੀ ਨਵੀਂ ਇਨੋਵੇਸ਼ਨ ਯਾਰਨ ਦੇ ਵਿੱਚ, ਫੈਬਰਿਕਸ, ਫਾਈਬਰਸ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਇਹ ਵਧੀਆ ਪਲੇਟਫਾਰਮ ਹੈ ਮੈਨੂਫੈਕਚਰਰਸ ਲਈ, ਬਾਇਰਸ ਲਈ। ਇੱਥੇ ਆ ਕੇ ਕਨੈਕਟ ਕਰ ਸਕਦੇ ਆ, ਨਵੀਂ ਚੀਜ਼ਾਂ ਦੇਖ ਸਕਦੇ ਆ। ਤੇ ਮੈਂ ਲੁਧਿਆਣੇ ਵਾਸੀਆਂ ਨੂੰ ਕਹਾਂਗਾ, ਜਿਹੜੇ ਇਸ ਇੰਡਸਟਰੀ 'ਚ ਨੇ, ਉਹ ਜ਼ਰੂਰ ਆਉਣ ਇੱਕ ਵਾਰੀ ਇੱਥੇ ਆ ਕੇ, ਬਿਹਤਰ ਪਤਾ ਲੱਗੇਗਾ ਕਿ ਹੋਰ ਇੰਡਸਟਰੀ 'ਚ ਕੀ ਕੀ ਚੱਲ ਰਿਹਾ।
ਸਰ, ਤੁਸੀਂ ਕਿਸ ਚੀਜ਼ ਨੂੰ ਡੀਲ ਕਰਦੇ ਹੋ?
ਅਸੀਂ ਐਕਸੈਸਰੀਜ਼ ਨੂੰ ਕਰਦੇ ਹਾਂ ਜੀ, ਵਿਮਨਸ ਐਕਸੈਸਰੀਜ਼ ਨੂੰ ਕਰਦੇ ਹਾਂ। ਉਹਦੇ ਵਿੱਚ ਅਸੀਂ ਹੈਟਸ ਕਰਦੇ ਹਾਂ, ਗਲਵਸ ਕਰਦੇ ਹਾਂ, ਸਕਾਰਫਸ ਕਰਦੇ ਹਾਂ, ਉਹ ਚੀਜ਼ਾਂ ਕਰਦੇ ਹਾਂ।
ਤੇ ਪਹਿਲਾਂ ਨਾਲੋਂ ਇੰਪਰੂਵਮੈਂਟ ਹੈਗੀ ਕੁਆਲਿਟੀਜ਼ ਦੇ ਵਿੱਚ ਮਸ਼ੀਨਰੀ ਨੂੰ ਲੈ ਕੇ ਜਾਂ ਪ੍ਰੋਡਕਟ ਨੂੰ ਲੈ ਕੇ?
ਇਨੋਵੇਸ਼ਨ ਤਾਂ ਜੀ ਹੋ ਰਹੀ ਹੈ, ਇੰਪਰੂਵਮੈਂਟ ਹੋ ਰਹੀ ਹੈ। ਲੁਧਿਆਣਾ 'ਚ ਪਿਛਲੇ ਕਈ ਸਾਲਾਂ ਤੋਂ ਕਾਫੀ ਇੰਪਰੂਵਮੈਂਟ ਆਈ ਹੈ ਤੇ ਉਹ ਅੱਗੇ ਵੀ ਵਧੇਗੀ। ਇਸ ਇੱਦਾਂ ਦੇ ਪਲੇਟਫਾਰਮ ਤੇ ਹੀ ਲੋਕਾਂ ਨੂੰ ਹੋਰ ਪਤਾ ਲੱਗਦਾ ਕੀ ਇੰਪਰੂਵਮੈਂਟ ਆਈ ਹੈ ਤੇ ਇਹ ਚੀਜ਼ਾਂ ਬਹੁਤ ਜ਼ਰੂਰੀ ਨੇ।
ਸਰ, ਚਾਈਨਾ ਨਾਲ ਕਿੱਦਾਂ ਇੰਡੀਆ ਮੁਕਾਬਲਾ ਕਿੱਦਾਂ ਕਰ ਰਿਹਾ ਹੈ ਜਿੱਦਾਂ ਇਸ ਫੀਲਡ ਦੇ ਵਿੱਚ?
ਦੇਖੋ ਜੀ, ਚਾਈਨਾ ਨਾਲ ਮੁਕਾਬਲਾ ਸਿਰਫ ਇਨੋਵੇਸ਼ਨ ਦੇ ਹਿਸਾਬ ਨਾਲ ਹੋ ਸਕਦਾ ਹੈ। You know, innovation ਜਿੰਨੀ ਆਪਾਂ ਕਰਾਂਗੇ, ਜਿੰਨੀ ਨਵੀਆਂ ਚੀਜ਼ਾਂ ਬਣਾਵਾਂਗੇ, ਜਿੰਨੀ ਕਮਿਟਮੈਂਟ ਲੈਵਲ ਪੂਰੇ ਕਰਾਂਗੇ, ਤਾਂ ਹੀ ਅਸੀਂ ਚਾਈਨਾ ਨਾਲ ਕੰਪੀਟ ਕਰ ਸਕਦੇ ਹਾਂ।
ਮੇਰਾ ਨਾਮ ਵਿਨੈ ਸੈਣੀ ਹੈ ਜੀ। ਐਗਜ਼ੀਬਿਸ਼ਨ 'ਚ ਆ ਕੇ ਮੈਨੂੰ ਬਹੁਤ ਖੁਸ਼ੀ ਹੋਈ ਹੈ। ਪ੍ਰੋਡਕਟ ਜਿਹੜਾ ਡਿਸਪਲੇ ਹੋ ਰਿਹਾ ਇੱਥੇ, ਉਹ ਬਹੁਤ ਵਧੀਆ ਤਰੀਕੇ ਨਾਲ ਡਿਸਪਲੇ ਹੋ ਰਿਹਾ। ਇੱਕ ਤਾਂ ਪ੍ਰੋਡਕਟ ਦੀ ਇਨੋਵੇਸ਼ਨ ਕਾਫੀ ਦੇਖਣ ਨੂੰ ਮਿਲ ਰਹੀ ਹੈ, ਜਿਹੜਾ ਆਉਣ ਵਾਲੇ ਟਾਈਮ 'ਚ ਲੁਧਿਆਣਾ ਵਾਸਤੇ ਇੱਕ ਬਹੁਤ ਵੱਡਾ ਲੁਧਿਆਣਾ ਨੂੰ ਹੱਬ ਬਣਾਉਣ 'ਚ ਇੱਕ ਬਹੁਤ ਵੱਡਾ ਗੇਟਵੇ ਹੈ, ਜਿਹਦੇ ਨਾਲ ਬਹੁਤ ਹੈਲਪ ਹੋਏਗੀ ਲੁਧਿਆਣਾ ਦੀ ਤਰੱਕੀ ਵਾਸਤੇ। ਦੇਖੋ ਜੀ, ਇਹ ਜਿਹੜੀ ਐਗਜ਼ੀਬਿਸ਼ਨਸ ਹੁੰਦੀਆਂ ਨੇ, ਇਹ ਇੱਕ ਤਰੀਕੇ ਨਾਲ ਬੈਕਬੋਨ ਹੁੰਦੀਆਂ ਨੇ ਇਸ ਇੰਡਸਟਰੀਜ਼ ਦੀ। ਇਹ ਜਿੰਨੀਆਂ ਐਗਜ਼ੀਬਿਸ਼ਨਸ ਮੋਰ ਫ੍ਰੀਕੁਐਂਟ ਹੁੰਦੀਆਂ ਨੇ, ਉਨੀ ਇੰਡਸਟਰੀ ਦੀ ਗਰੋਥ ਨੂੰ ਹੈਲਪ ਮਿਲਦੀ ਹੈ, ਕਿਉਂਕਿ ਐਕਸਪੋਜ਼ਰ ਮਿਲਦਾ ਹੈ, ਬਾਇਰ ਨੂੰ ਵੀ ਮਿਲਦਾ ਹੈ ਤੇ ਸਪਲਾਇਰ ਨੂੰ ਵੀ ਮਿਲਦਾ ਹੈ। ਦੋਨੋਂ ਪਾਸੇ ਨੂੰ ਇੱਕ ਤਰੀਕੇ ਨਾਲ ਇੱਕ ਮਿਲਾਪ ਦਾ ਤੇ ਇੱਕ ਐਗਜ਼ੀਬਿਟ ਕਰਨ ਦਾ ਇੱਕ ਵਧੀਆ ਤਰੀਕਾ ਹੈ।
ਸਰ, ਚਾਈਨਾ ਵਿੱਚ ਬਹੁਤ ਪ੍ਰੋਡਕਟ ਆ ਰਹੇ ਨੇ, ਪਰ ਆਪਣਾ ਮੁਕਾਬਲਾ ਕਿਸ ਤਰ੍ਹਾਂ ਦੇਖਿਆ ਜਾ ਸਕਦਾ ਵੀ ਆਪਣੇ ਇੰਡੀਆ ਦਾ ਮੁਕਾਬਲਾ ਕਿਸ ਤਰ੍ਹਾਂ?
ਦੇਖੋ, ਚਾਈਨਾ ਦਾ ਜਿਹੜਾ ਪੋਟੈਂਸ਼ੀਅਲ ਹੈ, ਉਹ ਆਪਣੀ ਜਗ੍ਹਾ ਤੇ ਹੈ। ਚਾਈਨਾ ਜਿਹੜਾ ਹੈ, ਉਹ ਪੋਲਿਸਟਰ 'ਚ ਬਹੁਤ ਅੱਗੇ ਹੈ, ਬਟ ਕਾਟਨ 'ਚ ਇੰਡੀਅਨ ਪ੍ਰੋਡਕਟਸ ਜਿਹੜੇ ਹੈਗੇ ਨੇ, ਉਹ ਕਾਫੀ ਕੰਪੀਟੀਟਿਵ ਨੇ ਤੇ ਕਾਫੀ ਵਧੀਆ ਪ੍ਰੋਡਕਟਸ ਮੈਨੂਫੈਕਚਰ ਹੁੰਦੇ ਆ ਇੱਥੇ ਇੰਡੀਆ 'ਚ।